ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂਜੀ।
ਤੇ ਤੁਹਾਡੇ ਸਵਾਲ ਸੀਗੇ ਬੀਬੀ ਦੇ ਚੈਨਲ ਤੇ ਕਿ ਤੁਹਾਡਾ ਭਰਾ ਹੈ ਜਿਹੜਾ ਉਹ ਮੋਨਾ ਲਾਲਾ ਲੱਗਦਾ ਹੈ, ਤੇ ਉਧਰੋਂ ਛੋਟਾ ਵੀ ਮੋਨਾ ਤੇ ਵੱਡਾ ਵੀ ਮੋਨਾ, ਤੇ ਹੁਣ ਅੱਜ ਉਹ ਆਇਆ ਹੋਇਆ ਵੱਡਾ ਭਰਾ ਜਿਹਨੂੰ ਕਹਿੰਦੇ ਅਸੀਂ ਉਹ ਲਾਲਾ ਲੱਗਦਾ, ਤੇ ਆਪਾਂ ਉਹ ਤੋਂ ਜਵਾਬ ਮੰਗਦੇ ਆ। ਤੁਹਾਡਾ ਜਵਾਬ ਅੱਜ ਉਹੀ ਦੇਊਗਾ ਹੁਣ। ਕਿਉਂ ਕਿਉਂ?
ਕੇਸ ਮੈਂ ਰੱਖੇ ਸੀ।
ਲਓ ਵੀ ਦਿਖਾਈਏ ਤੁਹਾਨੂੰ ਇਹ ਮੋਨਾ ਪਹਿਲਾਂ ਕਿਹੋ ਜਿਹਾ ਸੀ ਦੇ ਜਦੋਂ ਇਹ ਜਵਾਨ ਹੁੰਦਾ ਸੀ।
ਅੱਛਾ, ਆ ਦੇਖਾ। ਹਾਂ,
ਵੈਸੇ ਤਾਂ ਹੁਣ ਵੀ ਜਵਾਨ ਹੈ,
ਨਹੀਂ ਵੀ ਉਦੋਂ ਦਾੜੀ, ਨਹੀਂ ਨਹੀਂ, ਉਦੋਂ ਮੈਨੂੰ ਦਾੜੀ ਜੀ ਆਉਂਦੀ ਸੀ।
ਹੁਣ ਤੁਸੀਂ ਮੈਨੂੰ ਬੁੱਢਾ ਕਰਤਾ।
ਬੱਚਾ ਸੀ ਉਦੋਂ।
ਨਹੀਂ, ਇਹ ਮੇਰੇ ਵਿਆਹ ਦੀ ਫੋਟੋ ਹੈ।
ਹਾਂ, ਵਿਆਹ ਦੀ ਹੈ।
ਅੱਛਾ ਅੱਛਾ, ਵਿਆਹ ਦੀ ਆ, ਵਿਆਹ ਵੇਲੇ ਦੀ ਆ।
ਹੋਰ
ਹਾਂ, ਉਦੋਂ ਫਿਰ ਇਹੋ ਜਿਹਾ ਜਵਾਕ ਹੀ ਹੁੰਦਾ ਸੀ ਨਾ ਫਿਰ ਉਦੋਂ।
ਹੋਰ ਹਾਂ, ਬਾਹਲੀ ਸੋਹਣੀ।
ਇੰਨੀ ਸੋਹਣੀ ਪੱਗ ਬੰਨ੍ਹਦਾ ਸੀ, ਤੇ ਆਹ ਦੇਖ ਲਓ ਵੱਡਾ ਅਫਸਰ ਬਣ ਕੇ ਤੇ ਹੁਣ ਇਹ ਮੋਨਾ ਬਣ ਗਿਆ।
ਲੈ।
ਦੱਸ ਬਈ, ਦੱਸ ਬਈ
ਹੋਰ ਹੁਣ ਇਹ ਤਾਂ ਮੇਰੇ ਕੋਲ ਟਾਈਮ ਹੈ ਨਹੀਂ।
ਹਾਂ,
ਜਵਾਬ ਦੇ। ਉਹ ਕਹਿੰਦੇ ਵੀ ਇਹ ਮੋਨੇ ਕਿਉਂ ਨੇ?
ਜੈਸਾ ਦੇਸ ਵੈਸਾ ਭੇਸ।
ਦੇਸ਼ ਕਿਹੋ ਜਿਹਾ? ਦੇਸ਼ ਦੇ ਅੱਲਾ, ਸ਼ਹਿਰਾਂ ਦੇ ਵਿੱਚ ਪੱਗਾਂ ਵਾਲੇ ਬਹੁਤ ਹੈ।
ਦੇਸ਼ ਮੈਂ ਸ਼ਹਿਰ 'ਚ ਰਹਿਣ ਲੱਗ ਗਿਆ ਤੇ ਸ਼ਹਿਰ ਦੇ ਵਿੱਚ ਰਹਿਣ ਲੱਗ ਗਿਆ।
ਇਹ ਜਵਾਬ ਸਹੀ ਨਹੀਂ ਹੈ।
ਦਾੜੀ ਦਾੜੀ ਦੇ ਵਾਲ ਜੇ ਚਿੱਟੇ ਆ ਗਏ ਫਿਰ ਉਹ
ਆਹੋ
ਹਾਂ,
ਕਾਲੇ ਕਾਲੇ ਜੇ ਕਰਨ ਨਾਲੋਂ ਤਾਂ ਸਾਫ਼ ਕੀਤੇ ਹੀ ਚੰਗੇ ਆ।
ਤੇ ਉਹ ਕਹਿਣਗੇ ਵੀ ਫਿਰ ਤੁਸੀਂ ਚਿੱਟੇ ਹੀ ਰੱਖ ਲੈਂਦੇ, ਕਹਿਣਗੇ ਚਿੱਟੇ ਹੀ ਰੱਖ ਲੈਂਦੇ।
ਉਹ ਜੇ ਕਾਲੇ ਕਰਦੇ ਨਾ, ਹੈ ਚਿੱਟੇ ਰੱਖ ਲਾਂਗੇ ਕਿਹੜਾ ਮਾੜੇ ਜਵਾਕ ਵੱਡੇ ਹੋ ਜਾਣ ਹੁਣ।
ਜਵਾਕ ਸੈਟੀਸਫੈਕਸ਼ਨ ਜਵਾਬ ਨਹੀਂ ਹੈ ਬਈ, ਸਹੀ ਜਵਾਬ ਦੇ ਤੂੰ ਇਹਦਾ। ਇਹਨੇ ਨਾ ਅਫਸਰਾਂ ਵਾਲਾ ਗੋਲ ਮੋਲ ਜਵਾਬ ਦਿੱਤਾ, ਇਹ ਤੂੰ ਬੰਦਿਆਂ ਵਾਲਾ ਜਵਾਬ ਦੇ ਸਾਡੇ ਵਾਲਾ।
ਆਹੋ,
ਅੱਛਾ,
ਅਫਸਰਾਂ ਵਾਲਾ ਜਵਾਬ ਸਹੀ ਨਹੀਂ ਆਇਆ ਤੇਰਾ,
ਅਫਸਰਾਂ ਵਾਲਾ।
ਨਹੀਂ, ਜਵਾਬ ਤਾਂ ਇਹੀ ਹੈ ਅਸ ਵੀ ਚਿੱਟੀ ਰੱਖਣ ਨਾਲੋਂ ਤਾਂ ਇੱਕ ਵਾਰੀ ਆਈ ਹੈ।
ਹੁਣ ਇਹਨੂੰ ਜਵਾਬ ਆ ਨਹੀਂ ਰਿਹਾ।
ਮੈਂ ਕਿਹਾ ਜਦੋਂ ਰੱਖੀ ਉਦੋਂ ਰੱਖ ਲਾਂਗੇ ਚਿੱਟੀ ਫਿਰ।
ਇੱਕਦਮ ਚਿੱਟੀ।
ਹਾਂ, ਉਦੋਂ ਇੱਕਦਮ ਚਿੱਟੀ ਰੱਖ ਲਾਂਗੇ। ਮੈਂ ਚਿੱਟੀ ਵਾਲੀ ਚਿੱਟੀ ਵਾਲੀ ਦਿਖਾਵਾਂ।
ਠੀਕ, ਬੀਬੀ ਨੇ ਤਾਂ ਬਈ ਦਿਖਾਓ।
ਹਾਂ।
ਲਓ ਚਿੱਟੀ ਵਾਲਾ ਹੀ ਦੇਖ ਲਈਏ ਆਪਾਂ।
ਹੂੰ,
ਉੱਥੇ ਕਿਹੜਾ ਇਹਦੀ ਦਾੜੀ ਬਹੁਤ ਵੱਡੀ ਰੱਖੀ ਸੀ, ਮਾੜੀ ਮਾੜੀ ਸੀਗੀ।
ਆ ਮਾੜੀ ਮਾੜੀ ਹੋਣੀ ਆ ਚਿੱਟੀ।
ਨਹੀਂ ਨਹੀਂ। ਹੂੰ।
ਆ ਲਓ ਜੀ, ਬੀਬੀ ਕਹਿੰਦੀ ਰਹਿਣ ਦੇ, ਨਾ ਵਿਖਾ ਚਿੱਟੀ ਦਾੜੀ। ਉਹ ਆਂਦਾ ਮੈਂ ਫੋਟੋ ਦਿਖਾਉਣਾ ਜੀ ਤੇ ਮੇਰੀ ਦਾੜੀ ਚਿੱਟੀ ਹੈ।
ਆਹੋ,
ਬੀਬੀ ਆਂਦੀ ਚੱਲ ਰਹਿਣ ਦੇ, ਨਾ ਦਿਖਾ ਚਿੱਟੀ ਦਾੜੀ। ਬੀਬੀ ਨੂੰ ਚਿੱਟੀ ਦਾੜੀ ਵਾਲੇ ਚੰਗੇ ਨਹੀਂ ਨਾ ਲੱਗਦੇ।
ਬੀਬੀ ਨੂੰ ਆਪਦੇ ਅਸੀਂ ਨਿੱਕੇ ਨਿੱਕੇ ਲੱਗਦੇ ਆ ਬੀਬੀ ਨੂੰ ਨਾ।
ਤੇ ਹੋਰ ਨਿੱਕਾ ਹੀ ਆ ਪੁੱਤ, ਹੋਰ ਕਿੱਡਾ ਕਾ
ਹੋਰ
ਹੂੰ
ਕਿਸੇ ਜਾਂ ਸੌ ਸਾਲ ਦਾ ਸੀ ਭਾਈ, ਵੀ ਉਹ ਮਾਂ ਪਾ ਨਾ ਨਾ ਅੱਸੀ ਨੱਬੇ ਸਾਲ ਦਾ, ਤੇ ਉਹਦੀ ਮਾਂ ਨੂੰ ਆ ਕੇ ਕਿਸੇ ਪੁੱਛਿਆ ਵੀ ਉਹ ਕਿੱਥੇ, ਉਹਦਾ ਨਾਂ ਲੈ ਕੇ ਉਹ ਆਂਹਦੀ ਮੁੰਡੇ ਮੁੰਡੇ ਨੂੰ ਪੁੱਛਦਾ, ਮੁੰਡਾ ਤਾਂ ਬਾਹਰ ਸੱਥ 'ਚ ਬੈਠਾ, ਉਹ ਅੱਸੀ ਨੱਬੇ ਸਾਲ ਦਾ।
ਹਾਂ, ਮਾਂ ਨੂੰ ਤਾਂ ਮੁੰਡੇ ਹੀ ਲੱਗਦੇ ਸਾਰੇ।
ਹਾਂ, ਮਾਂ ਨੂੰ ਤਾਂ ਫਿਰ ਮੁੰਡਾ ਹੀ ਕਹਿਣਾ ਮੁੰਡਾ ਨੇ, ਮਾਂ ਨੇ ਤਾਂ ਹੋਰ ਕੀ ਆਖੇ ਬੁੜਾ। ਮਾਂ ਤਾਂ ਮਾਂ ਨੂੰ ਤਾਂ ਮੁੰਡੇ ਛੋਟੇ ਹੀ ਲੱਗਦੇ ਆ ਪੁੱਤ। ਪੁੱਤ ਧੀਆਂ ਕੋਈ ਹੁਣ ਆਏ ਕੁੜੀਆਂ ਜੇ ਕੋਈ ਅਗਲਾ ਐਂ ਤਾਂ ਨਹੀਂ ਆਖੂ ਆ ਬੁੜੀ।
ਆਹ ਦੇਖ,
ਲਿਆ ਬਈ,
ਲੈ।
ਆਹ ਮੇਰੀ ਚਿੱਟੀ ਦਾੜੀ ਵਾਲੀ ਫੋਟੋ ਹੈ।
ਹਾਂ
ਲਓ ਜੀ, ਇਹ ਜੀ ਦਾੜੀ ਇਹਦੀ, ਇਹ ਤਾਂ ਕਰਕੇ ਕਹਿੰਦਾ ਫਿਰ ਮੈਂ ਕਟਾ ਹੀ ਦੇਣਾ ਵੀ ਆਹ ਮੈਥੋਂ ਕਾਲੀ ਤਾਂ ਹੁੰਦੀ ਨਹੀਂ ਤੇ ਚਿੱਟੀ ਦਾੜੀ 'ਚ ਫਿਰ ਸੋਹਣਾ ਨਹੀਂ ਲੱਗਦਾ, ਤੇ ਫਿਰ ਇਹ ਤਾਂ ਕਰਕੇ।
ਹਾਂ,
ਲਓ ਵੀ ਹੁਣ ਇਹਦਾ ਇਹੀ ਜਵਾਬ ਹੈ।
ਤੇ ਪੱਗ ਬੰਨਣ ਦਾ ਤਾਂ ਮੈਂ ਟਾਈਮ ਨਹੀਂ ਲੱਗਦਾ।
ਹੁਣ ਪੱਗ ਬੰਨਣ ਦਾ ਟਾਈਮ ਨਹੀਂ ਲੱਗਦਾ ਕਿਉਂਕਿ ਮੁੰਡਾ ਕੰਮਾਂ ਵਾਲਾ ਹੈ, ਇਹ ਡਿਊਟੀ ਡਿਊਟੀ ਪ੍ਰਤੀ ਡੈਡੀਕੇਟ ਬਹੁਤ
ਹਾਂ
ਖੇਤੀ ਵੀ ਕਰਦਾ, ਨੌਕਰੀ ਵੀ ਕਰਦਾ,
ਜ਼ਿਆਦਾ ਹੈ।
ਹਾਂ,
ਹਾਂ, ਅਫਸਰੀ ਕਰਦਾ।
ਨੌਕਰੀ ਵੀ ਕਰਦਾ ਤੇ ਘਰ ਦੀ ਕਬੀਲਦਾਰੀ ਵੀ ਇਹਦੇ ਹੱਥ 'ਚ ਹੈ।
ਕਬੀਲਦਾਰੀ ਵੀ ਕਰੀ ਦੀ ਹੈ।
ਹਾਂ, ਇਹਦੇ ਤਾਂ ਹੱਥ 'ਚ ਹੈ, ਉਹ ਵੀ ਇਹ ਸਾਂਭਦਾ।
ਤੇ ਤਾਂ ਕਰਕੇ ਤੇ ਛੋਟਾ ਹੈ ਜਿਹੜਾ ਉਹ ਮਸਤ ਹੈ, ਉਹਨੂੰ ਕੋਈ ਟੈਨਸ਼ਨ ਨਹੀਂ ਆ, ਉਹ ਇਹਦੇ ਤੋਂ ਇਹਦੇ ਸਿਰ ਤੇ ਛੱਡੀ ਬੈਠਾ ਨਜ਼ਾਰੇ ਲੈਂਦਾ।
ਪਹਿਲਾਂ ਬਾਪੂ ਦੇ ਸਿਰ ਤੇ,
ਹਾਂ,
ਪਹਿਲਾਂ ਬਾਪੂ ਸਿਰ ਤੇ, ਹੁਣ ਇਹ ਬਾਪੂ ਬਣਿਆ ਪਿਆ ਉਹਦਾ।
ਹੁਣ ਭਰਾ ਦੇ ਸਿਰ ਤੇ।
ਸਹੀ ਗੱਲ ਹੈ।
ਹਾਂ,
ਹਾਂ।
ਇਹ ਉਹਦੀ ਕਿਸਮਤ ਚ ਹੈ ਐਸ਼ ਲਿਖੀ।
ਸਹੀ ਗੱਲ ਹੈ। ਚਲੋ ਵੱਡਿਆਂ ਦੇ ਸਿਰ ਤੇ।
ਚੱਲ ਹਾਂ, ਵੱਡਿਆਂ ਦੇ ਸਿਰ
ਹਾਂ,
ਹਾਂ, ਜੇ ਤੂੰ ਐਸ਼ ਕਰਾਉਣਾ ਤਾਂ ਲਿਖੀ ਹੈ।
ਤੇ। ਹਾਂ।
ਬਿਲਕੁਲ।
ਠੀਕ ਹੈ, ਅੱਜ ਕੱਲ ਕਰਾਉਂਦਾ ਵੀ ਕੌਣ ਹੈ?
ਹਾਂ,
ਵੱਡੇ ਭਰਾ ਕਿਹੜੀ ਕਰਾਉਂਦੇ ਨੇ ਐਸ਼, ਅਗਲਾ ਕਹਿੰਦਾ ਲੋ।
ਨਹੀਂ ਜੇ ਲਿਖੀ ਹੈ ਤਾਂ ਹੀ ਕਰਦਾ।
ਹਾਂ, ਜੰਗੀਰ ਜੰਗੀਰ ਦੇ ਸਿਰ ਤੇ ਤੇਰੇ ਪਾਪਾ ਜੀ ਤੁਹਾਡੀ ਕੋਈ ਟੈਨਸ਼ਨ ਨਹੀਂ ਸੀ ਲੈਂਦੇ।
ਮੈਂ ਵੀ ਕਿਵੇਂ ਕਰਾ ਦੂੰ ਜੇ ਲਿਖੀ ਨਾ ਹੋਵੇ ਰੱਬ ਨੇ।
ਹਾਂ,
ਹਾਂ।
ਵੀ ਆਪੇ ਨਿਗਾਹ ਰੱਖਦਾ ਪੜ੍ਹਾਈ ਦਾ ਇਹਨਾਂ ਦਾ, ਆਪੇ ਧਿਆਨ ਦਿੰਦਾ।
ਸਹੀ ਗੱਲ ਹੈ। ਹੂੰ, ਸਹੀ ਹੈ।
ਉਹਨਾਂ ਨੂੰ ਕੋਈ ਹੁੰਦੇ ਕੋਈ ਨਹੀਂ, ਆਪੇ ਜੰਗੀਰ ਵੇਖ ਲੂਗਾ ਇਹਨਾਂ ਦੇ ਪੇਪਰ ਪੂਪਰ। ਹਾਂ।
ਹੂੰ।
ਹੂੰ
ਤੇ ਬਾਕੀ ਆਏ ਹੁੰਦੇ ਜਿਵੇਂ ਕਹਿੰਦੀ ਤੁਸੀਂ ਝਿੜਕਦੇ ਨੀ ਜਵਾਕਾਂ ਨੂੰ, ਆਂਦੇ ਮੇਰੇ ਜਵਾਕ ਤਾਂ ਹੁਸ਼ਿਆਰ ਹੀ ਹੋਣਗੇ, ਉਹ ਕਮਜ਼ੋਰ ਨਹੀਂ ਹੋ ਸਕਦੇ, ਮੈਨੂੰ ਪਤਾ,
ਹੂੰ ਹੂੰ।
ਹਾਂ।
ਝਿੜਕਣ ਦੀ ਲੋੜ ਹੀ ਨਹੀਂ ਉਹਨਾਂ ਨੂੰ।
ਚੱਲ ਸੁਣਾ ਦੇ ਕੋਈ ਗੱਲ ਫਿਰ, ਫਿਰ ਤਿਆਰੀ 'ਚ ਬੈਠਾ ਜਾਣ ਦੀ।
ਗੱਲਬਾਤ ਕੀ ਹੈ, ਮੀਂਹ ਪੈ ਗਿਆ ਤੁਹਾਡੇ, ਪੂੜੇ ਮੇਰੇ ਪੈਕ ਕਰ ਦਿਓ ਜਿਹੜੇ
ਹਾਂ।
ਹਾਂ, ਪੂੜੇ ਦੇ ਪੂੜੇ ਪੂੜੇ।
ਪੂੜੇ ਬਣਾ ਕੇ ਦਿੱਤੇ ਆ। ਅੱਜ ਮੈਂ ਸਾਰਿਆਂ ਨੂੰ ਇਹ ਦੱਸਣਾ ਚਾਹੁੰਦਾ ਵੀ ਮੈਂ ਇੱਥੇ ਬਿਨਾਂ ਦੱਸੇ ਹੀ ਆ ਗਿਆ ਸੀ ਹੁਣੀ ਮੋਗਿਓਂ।
ਹਾਂ ਹਾਂ।
ਫੋਨ ਤਾਂ ਮੈਂ ਕੀਤਾ ਸੀ, ਖੈਰ ਬੀਬੀ ਨੇ ਚੱਕਿਆ ਨਹੀਂ।
ਆਹੋ, ਮੈਂ ਕਿਸੇ ਸੋ
ਹੂੰ।
ਤੇ ਹਾਂ, ਮੈਂ ਕਿਹਾ ਚੱਲ ਇੱਥੇ ਲਾ ਜਾਣੇ ਘੰਟਾ, ਨਾਲੇ ਰੋਟੀ ਖਾ ਜਾਂਗੇ।
ਆਇਆ ਸੀ ਫੋਨ। ਹਾਂ।
ਫਿਰ ਇਹਨਾਂ ਨੇ ਪੂੜਿਆਂ ਵਾਸਤੇ ਸਮਾਨ ਤਿਆਰ ਕੀਤਾ, ਮੇਰੇ ਬੈਠੇ ਬੈਠੇ ਪੂੜੇ ਬਣਾਏ। ਫਿਰ ਬੀਬੀ ਕਹਿੰਦੀ ਵੀ ਥੋੜੀ ਜਿਹੀ ਖੀਰ ਵੀ ਬਣਾ ਦੇ।
ਖੀਰ ਬਣਾਈ।
ਮੈਂ ਕਿਹਾ ਬਣਾ ਦੇ।
ਬੀਬੀ ਨੂੰ ਨਾ, ਬੀਬੀ ਨੂੰ ਅੱਚ ਵੀ ਲੱਗੀ ਪਈ ਸੀ ਵੀ ਉਹਦੇ ਦੇ ਜਵਾਕਾਂ ਨੂੰ
ਫਿਰ ਬੀਬੀ ਨੇ ਖੀਰ ਤੇ ਪੂੜੇ ਦੋਨੇ ਬਣਾ ਕੇ ਹੁਣ ਪੈਕ ਕਰਤੇ।
ਮੈਂ ਆਖਿਆ ਜਵਾਕ ਖਾ ਲੈਣ,
ਹਾਂ
ਜਵਾਕ ਰਹਿ ਗਏ।
ਫਿਰ ਖੀਰ ਬਣਾਉਣ ਦੀ ਘੋਲ ਹੋ ਜਾਂਦੀ ਆ, ਚੱਲ ਖਾ ਲੈਣਗੇ।
ਹਾਂ
ਹੋਰ ਦੇਖੋ ਜੀ, ਹੁਣ ਬੀਬੀ ਇੱਕ ਮਿੰਟ, ਕਿਉਂਕਿ ਬੀਬੀ ਰਹਿੰਦੀ ਆ ਹੁਣ
ਹਾਂ। ਉਹ ਗੁੜ ਤਾਂ ਆਪਾਂ ਲਿਆਉਣਾ ਸੀ।
ਹਾਂ
ਮੇਰੇ ਕੋਲੇ, ਤੁਹਾਨੂੰ ਪਤਾ ਹੀ ਆ, ਤੇ ਫਿਰ ਬੀਬੀ ਨੂੰ ਐ ਹੁੰਦਾ ਮੇਰੇ ਪੋਤੇ ਪੋਤੀਆਂ ਵਾਸਤੇ ਮੈਂ ਪੂੜੇ ਨਹੀਂ ਬਣਾਏ, ਮੀਂਹ ਪਈ ਜਾਂਦਾ ਹੈ ਹਨਾ, ਤੇ ਅਸੀਂ ਇੱਥੇ ਬਣਾ ਕੇ ਖਾ ਲਏ ਸੀ ਤੇ ਇਹ ਅੱਚ ਵੀ ਕਰੀ ਜਾਂਦੀ ਸੀ ਉਹਦੇ ਦੀ।
ਹਾਂ
ਤੇ ਅੱਜ ਫਿਰ ਗੁਰਪ੍ਰੀਤ ਆਇਆ ਤੇ ਫੇਰ ਆਂਦੀ ਆਪਾਂ ਪੂੜੇ ਨਾ ਬਣਾ ਲਈਏ, ਤੇ ਪੁੱਛ ਖਾਂ ਬੈਠ ਜੂਗਾ ਇੰਨਾ ਚਿਰ।
ਜੇ ਬਹਿ ਜੂਗਾ ਤਾਂ
ਤੇ ਉਹ ਵੀ ਬੀਬੀ ਦਾ ਮਾਨ ਤਾਨ ਰੱਖਣ ਦਾ ਮਾਰਾ ਹੀ ਬਹਿ ਗਿਆ, ਮੈਨੂੰ ਪਤਾ, ਨਹੀਂ ਤਾਂ ਇਹਨੇ ਬਹਿਣਾ ਨਹੀਂ ਸੀ।
ਚੱਲ ਆ ਗਿਆ ਨੀ। ਹਾਂ। ਹੋਰ ਮਾਵਾਂ ਨੂੰ ਸੱਚੀ ਜਿੰਨੇ ਕੁ ਜੋਗਰੀ ਹੁੰਦੀ ਆ ਉਹਨਾਂ ਕੁ ਅਗਲਾ ਦਿੰਦਾ ਹੀ ਆ ਮਾਂ ਪਿਓ।
ਹਾਂ,
ਹੂੰ।
ਸਹੀ ਹੈ।
ਸੱਚੀ।
ਤੇ ਉਹ ਇਹਦੀ ਹੁਣ ਉਹ ਬਣਿਆ ਪਿਆ, ਖੀਰ ਪ- ਪਾਈ ਪਈ ਆ, ਮੈਨੂੰ ਐ ਥੋੜੀ ਠੰਡੀ ਹੋ ਜੇ, ਮੈਂ ਨੰਗਾ ਰੱਖ ਰੱਖਿਆ ਡੱਬਾ ਤੇ ਪੂੜੇ ਇਹਦੇ ਪਾਏ ਪਏ ਆ ਵੀ ਜਵਾਕਾਂ ਨੂੰ ਖਵਾ ਦੀ ਜਾ ਕੇ। ਫਿਰ ਬੀਬੀ ਦੇ ਕਾਲਜੇ ਠੰਡ ਪੈ ਗਈ ਅੱਜ।
ਫਿਰ ਮੈਂ ਫੋਟੋ ਭੇਜ ਦੂੰਗਾ ਤੈਨੂੰ ਖਾਂਦਿਆਂ ਦੀ
ਠੀਕ ਆ, ਹਾਂ
ਹਾਂ, ਖਾਂਦਾ,
ਵੀ ਆ ਖਾਈ ਜਾਂਦੇ ਆ।
ਠੀਕ ਆ, ਫੋਟੋ ਭੇਜ ਦੀ।
ਸਹੀ ਗੱਲ ਹੈ। ਫਿਰ ਤਾਂ ਬੀਬੀ ਨੂੰ ਬਾਹਲਾ ਹੀ ਚਾਅ ਚੜੂ।
ਹੋਰ।
ਹੂੰ। ਫਿਰ ਬੀਬੀ ਨਾ ਐ ਬਰੀਕੀ ਨਾਲ ਦੇਖੂਗੀ, ਇਹਦੇ ਕੋਲੇ ਤਾਂ ਥੋੜਾ ਜਿਹਾ ਹੀ ਆ ਪੂੜਾ, ਇੰਮੀ ਕੋਲੇ ਥੋੜਾ ਹੀ ਆ ਪੂੜਾ, ਮੈਨੂੰ ਤਾਂ ਲੱਗਦਾ ਥੋੜੇ ਰਹਿ ਗਏ, ਆਪਾਂ ਹੋਰ ਭੇਜਣੇ ਸੀਗੇ।
ਹਾਂ।
ਫਿਰ ਐਂ ਕਰੀ ਜਾਊ।
ਇੱਕ ਵਾਰੀ ਵੇਖਿਆ ਤੁਸੀਂ ਰੋਟੀ ਖਾਈ ਜਾਂਦੀਆਂ ਸਾਰੀਆਂ ਜਾਣੀਆਂ, ਸਾਰੇ ਚਾਰੇ ਪੰਜੇ
ਹਾਂ,
ਹੂੰ
ਛੀਏ ਜਾਣੇ, ਛੀਏ ਇਕੱਠੇ ਖਾਂਦੇ ਸੀ, ਭਿੰਦਰ ਹਰੀ ਦੋਵੇਂ ਤੇ ਦੋਵੇਂ ਤੁਸੀਂ
ਸਹੀ ਹੈ।
ਹੂੰ
ਤੇ ਮੈਂ ਜਾ ਕੇ ਕੋਠੇ ਤੇ ਚੜ ਗਈ ਮੈਂ, ਤੇ ਮੈਂ ਆਖਿਆ
ਹੂੰ ਹਵਾ ਜੀ ਨਿਕਲ ਗਈ ਹੋਣੀ ਆ, ਇਹਦੇ ਚ ਪਾ ਦਈਏ, ਇਹਦੇ ਚ ਪਾਉਣੀ ਆ,
ਨਿਕਲ ਗਈ। ਕਿਹਦੇ ਚ?
ਮੈਂ ਆਖਿਆ ਨਾ ਦੂਜਾ
ਇਹਦੇ ਚ ਪਾਉਣੀ ਆ, ਇਹਦੇ ਚ ਡੱਬਾ ਰੱਖ ਨਾ, ਡੱਬਾ
ਇਹਨੇ ਗੁਰਪ੍ਰੀਤ ਪਹਿਲੇ ਤੇ ਕਮਜ਼ੋਰ ਜਿਹਾ ਸੀ ਤੇ ਮੈਨੂੰ ਐਂ ਲੱਗਦਾ ਅੱਧਾ ਵੀ ਖਾ ਲੂ।
ਹੋਰ ਹੁਣ ਵੀ ਕਮਜ਼ੋਰ ਹੀ ਆ ਮੈਂ,
ਮੈਂ ਆਖਿਆ
ਜਿਆਦੇ ਖਵਾਤਾ।
ਹੁਣ ਵੀ ਕਮਜ਼ੋਰ ਹੀ ਆ ਮੈਂ।
ਅਜੇ ਵੀ ਕਮਜ਼ੋਰ ਆ ਤਾਂ ਪੂੜੇ ਖਵਾ ਕੇ ਬਣਾ ਕੇ ਦਿੱਤੇ ਆ।
ਤੇ ਮੈਂ ਆਖਿਆ ਨਾ
ਅੱਜ ਵਾਲੇ ਪੂੜੇ ਖਾਊਂਗਾ ਜਾ ਕੇ, ਫੇਰ ਮਾੜੀ ਮੋਟੀ ਸਿਹਤ ਬਣੂਗੀ।
ਬੇਸਾ ਬੇਸਾ ਮੈਂ ਮੈਂ ਜਾ ਕੇ ਕੋਠੇ ਤੇ ਆਖਿਆ ਵੀ ਤੂੰ ਖਾ ਲਾ ਚੱਜ ਨਾਲ ਰੋਟੀ,
ਤਾਕਤ ਫਿਰ ਤਾਕਤ ਪਊਗੀ।
ਖਾ ਜਾਣੀ ਐ ਸਾਰੀ।
ਉਹ ਉਹ ਤਾਂ ਸਾਰਾ ਘਿਓ ਖਾ ਗਿਆ। ਤੇ ਗੋਲੀ ਨਾ ਉੱਠ ਕੇ ਸੀ, ਗੋਲੀ ਸੀਟ ਪਰ ਖੜੀ ਹੋ ਗਈ।
ਗੋਲੀ ਫਿਰ ਗੁੱਸੇ ਹੋ ਗਈ।
ਅੰਮਾ ਕੋਲ ਤੈਨੂੰ ਕੀ ਹੋ ਗਿਆ? ਆਦੀ ਫਿਰ ਇਹ ਖਾ ਲੂਗਾ, ਮੋਟਾ ਹੋ ਜੂ, ਅਸੀਂ ਸਾਡਾ ਸਾਡਾ ਤਾਂ ਕੀ ਹੈ, ਸਾਡਾ ਤਾਂ ਤੈਨੂੰ ਫਿਕਰ ਨਹੀਂ, ਤੈਨੂੰ ਇਹਦਾ ਫਿਕਰ ਆ ਵੀ ਇਹ ਨਾ ਪਤਲਾ ਹੋ ਜੇ।
ਹਾਂ, ਹੋਰ ਹੁਣ ਤੈਨੂੰ ਇਹ ਫਿਕਰ ਹੋਇਆ ਪਿਆ ਪਤਲਾ ਹੋ, ਪਤਲਾ ਹੋ।
ਮੈਂ ਮੈਂ ਕਿਹਾ ਨਹੀਂ ਕਮਜ਼ੋਰ, ਆਹੋ ਮੈਂ ਕਿਹਾ ਨਹੀਂ ਕਮਜ਼ੋਰ ਜਿਹਾ ਹੈ, ਮੈਨੂੰ ਆ ਲੱਗਦਾ ਵੀ ਰਾਤ ਕੇ ਤੁਸੀਂ ਤਾਂ ਖਾ ਜਾਂਦੀਆਂ, ਦਵਾ ਦਵਾ ਰਹਿ ਜਾਂਦਾ।
ਪਹਿਲਾਂ ਕਹਿੰਦੇ ਸੀ ਮੋਟਾ ਹੋ, ਮੋਟਾ ਹੋ।
ਦੇਖ ਲਾ, ਤੁਸੀਂ ਖਾ ਜਾਣੀਆਂ ਦਵਾ ਦਾ, ਉਹਦੇ ਮੂੰਹ ਛੋਟਾ ਸੀ।
ਹਾਂ
ਐਤਕੀ ਨਾ ਸ਼ਹਿਰਾਂ ਸ਼ਹਿਰਾਂ ਤੇ ਮੀਂਹ ਪਈ ਜਾਂਦਾ, ਪਿੰਡਾਂ 'ਚ ਨਹੀਂ ਪੈਂਦਾ।
ਹਾਂ, ਸੱਚੀ ਘੱਟ ਪੈਂਦਾ ਪਿੰਡਾਂ 'ਚ,
ਹਾਂ, ਸਹੀ ਗੱਲ ਹੈ, ਇੱਥੇ ਰੋਜ਼ ਪੈਂਦਾ,
ਹਾਂ, ਸ਼ਹਿਰ 'ਚ ਪੈ ਜਾਂਦਾ, ਬਠਿੰਡੇ ਵੀ ਸ਼ਹਿਰ 'ਚ ਪੈ ਜਾਊਗਾ, ਸ਼ਹਿਰ 'ਚੋਂ ਬਾਹਰ ਨਿਕਲੋ ਮੀਂਹ ਨਹੀਂ ਹੁੰਦਾ।
ਸਾਡੇ ਰੋਜ਼ ਪੈਂਦਾ ਇੱਥੇ ਡੇਲੀ।
ਇੱਥੇ ਤਾਂ ਵਾਧੂ ਪੈਂਦਾ।
ਤੇ ਆ ਮਾੜਾ ਜਿਹਾ ਨਿਕਲ ਜਾ ਫਰੀਦਕੋਟ ਤੋਂ ਬਾਹਰ, ਉੱਥੇ ਹੋਣਾ ਨਹੀਂ।
ਤੇ ਤੀਜੇ ਦਿਨ
ਉਹ ਬਾਹਰ ਹੋਣਾ ਹੀ ਨਹੀਂ।
ਹਾਂ
ਰੋਜ਼ ਵਾਂਗੂ ਹੀ ਆ ਜਾਂਦਾ ਇੱਥੇ
ਹੂੰ
ਹੂੰ
ਫਰੀਦਕੋਟ।
ਚਲੋ
ਚਲੋ ਵੀ।
ਹੁਣ ਤੂੰ ਮੈਨੂੰ ਪੈਸੇ ਪੂਸੇ ਪੁੱਛਦਾ ਹੀ ਨਹੀਂ, ਪੈਸੇ ਪੂਸੇ ਪੁੱਛਦਾ ਹੀ ਨਹੀਂ,
ਬਾਅਦ ਤੂੰ ਕੀ ਕਰ ਰਿਹਾ?
ਪੁੱਛਣਾ ਹੀ ਹਟ ਗਿਆ।
ਪਾਣੀ ਕਿੰਨਾ ਖੜਾ ਇੱਥੇ, ਪਾਣੀ ਬਹੁਤ ਖੜਾ ਹੈ। ਉਹ ਰੋੜਾ ਲਾਇਆ ਪਿਆ ਉੱਥੇ।
ਪੈਸੇ ਜੇ ਪੁੱਛਦਾ ਮੈਂ ਤੈਨੂੰ ਤਾਂ ਨਹੀਂ ਪੁੱਛਦਾ, ਹੋ ਸਕਦਾ ਮੈਂ ਤੈਨੂੰ ਦੇਣੇ ਨਾ ਚਾਹੁੰਦਾ ਹੋਵਾਂ। ਜੇ ਮੈਂ ਪੁੱਛੂੰਗਾ ਤੂੰ ਕਹਿੰਦੇ ਕਿ ਹਾਂ ਹਾਂ ਲੈ ਜਾ।
ਆਹੋ,
ਹਾਂ
ਹੂੰ, ਸਹੀ ਗੱਲ ਹੈ। ਚੱਲ ਹੋ ਜਾ ਉੱਥੇ।
ਚੱਲ ਹਾਂ, ਇਹ ਤਾਂ
ਲੈਣੇ ਪੈਸੇ ਲੈਣੇ ਥੋੜੇ।
ਹੈਂ ਐਂ ਕਰ ਥੋੜ੍ਹੇ ਜਿਹੇ ਦੇ ਜਾ, ਮੈਂ ਨਹੀਂ ਜ਼ਿਆਦੇ ਲਾ ਦਿਆਂ ਤੇ ਚੱਲ ਫੇਰ ਤਾਂ ਮੈਂ ਉੱਥੋਂ ਲੈ ਜਾ ਕਰੂੰ ਆਪਦੇ ਪੈਸੇ।
ਕਿੰਨੇ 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 ਕਿੰਨੇ?
ਤੂੰ ਕਹਿਣਾ ਹੁੰਨਾ ਵੀ ਗਿਣਿਆ ਨਾ ਕਰ, ਉਹ ਆਂਦੀ ਹੁਣ
ਆਹੋ
ਹਾਂ, ਮੈਂ ਮੈਂ ਤਾਂ ਹੀ ਪੁੱਛਦਾ ਬੀਬੀ ਨੂੰ।
ਮੈਂ ਦੱਸਣਾ, ਹੁਣ ਉਹ ਆਂਦੀ ਮੈਂ ਦੱਸਣਾ ਨਹੀਂ,
ਬੀਬੀ ਬੀਬੀ ਨੂੰ ਇਹ ਲੱਗੀ ਜਾਂਦਾ ਕਿਤੇ ਮੈਂ ਘੱਟ ਨਾ ਕਹਿ ਦੇਣੇ, ਵੱਧ ਦੇਣੇ ਹੁਣ।
ਨਹੀਂ ਨਹੀਂ,
ਤਾਂ ਹੀ ਹੁਣ ਕਹਿੰਦੀ ਨਹੀਂ।
ਆ ਲੈ,
ਚੱਲ ਐਂ ਕਰ, ਦਸ ਕੁ ਦੇ ਦੇ, ਇਹ ਤਾਂ ਬਾਹਲੇ ਲੱਗਦੇ ਆ।
ਚੱਲ ਜਿੰਨੇ ਮਰਜ਼ੀ ਹੋਵੇ, ਚੱਲ ਜਿੰਨੇ ਹੈਗੇ ਕੋਈ ਗੱਲ ਨਹੀਂ, ਤੇਰੀ ਕਿਸਮਤ।
ਹਾਂ
ਠੀਕ ਹੈ, ਓਕੇ,
ਚਲੋ ਠੀਕ ਹੈ ਵੀ, ਓਕੇ।
ਚਲੋ ਇਹੋ ਜਿਹੇ ਪੁੱਤ ਰੱਬ ਸਾਨੂੰ ਦੇਵੇ ਸੱਚੇ ਪਾਤਸ਼ਾਹ।
ਠੀਕ ਹੈ।
ਚੱਲ ਫੋਟੋ ਭੇਜੀ ਫਿਰ।
ਚਲ ਬਈ, ਬਸ ਉਹ ਮੈਂ ਇੱਟ ਕੱਢ ਕੇ ਆਵਾਂ।
ਮੈਂ ਅੱਜ ਸੋਚੀ ਜਾਂਦੀ ਸੀ ਵੀ ਮੀਂਹ ਪੈ ਗਿਆ ਤੇ ਜੇ ਗੁਰਪ੍ਰੀਤ ਆ ਜੇ ਨਾ ਤੇ ਪੂੜੇ ਪਕਾਵਾਂ। ਤੇ ਮੈਂ ਬਠਿੰਡੇ ਗਈ, ਮੇਰਾ ਟਾਈਮ ਨਹੀਂ ਲੱਗਿਆ ਵੀ ਪੂੜੇ ਪਕਾ ਕੇ ਉਹਨਾਂ ਨੂੰ ਜਵਾਕਾਂ ਨੂੰ ਦੇਣੇ ਸੀ। ਪਿਛਲੇ ਸਾਲ ਤਾਂ ਮੈਂ ਉਹਦੇ ਪਕਾ ਕੇ ਉਹਨਾਂ ਨੂੰ ਖਵਾਤੇ ਸੀ, ਐਤਕੀ ਮੈਥੋਂ ਖੁਆਏ ਖੁਆਏ ਨਹੀਂ ਗਏ। ਅਤੇ ਅੱਜ ਮੇਰੇ ਮਨ 'ਚ ਆਈ ਜਾਂਦਾ ਸੀ ਮੀਂਹ ਪੈ ਗਿਆ ਅਤੇ ਮੈਂ ਪੂੜੇ ਪਕਾ ਕੇ ਉਹਨੂੰ ਖਵਾਵਾਂ। ਅਤੇ ਉਹ ਕੁਦਰਤੀ ਅਸੀਂ ਬਾਜ਼ਾਰ ਗਈਆਂ ਅਤੇ ਉੱਥੋਂ ਗੁੜ ਲੈ ਕੇ ਆਈਆਂ। ਗੱਡੀ ਗਾਂਹ ਲੰਘੀ ਆਈ ਦੁਕਾਨ ਤੋਂ ਅਤੇ ਫਿਰ ਮੁੜ ਕੇ ਗੁੜ ਲੈ ਕੇ ਆਂਦਾ।
ਤੇ ਉਹ ਗੁੜ ਤਾਂ ਐਂ ਲੈ ਕੇ ਆਂਦਾ ਸੀ ਵੀ ਚੱਲ ਲੋੜ ਪੈ ਜਾਂਦੀ ਹੈ। ਉਹਦੇ ਵਿਚਾਰੀ ਪੰਮੀ ਆਈ, ਪੁੱਛ ਕੇ ਵੀ ਆਏ, ਗੁੜ ਕਿਤੋਂ ਨਹੀਂ ਮਿਲਿਆ ਤੇ ਘਰੇ ਹੈ ਨਹੀਂ ਸੀ ਗੁੜ, ਤੇ ਨਹੀਂ ਉਹਨੂੰ ਪੂੜੇ ਪਕਾ ਕੇ ਖਵਾਉਣੇ ਸੀ।
ਚੱਲ ਭੇਜ ਦਾਂਗੇ ਉਹ।
ਤੇ ਚੱਲ ਕੋਈ ਨਹੀਂ, ਉਹਨੂੰ ਵੀ ਪਕਾ ਕੇ ਭੇਜਾਂਗੇ। ਹੋਰ ਉਹ ਵੀ ਸਾਡੇ ਮਨ 'ਚ ਹੀ ਗੱਲ ਰਹਿ ਗਈ। ਤੇ ਅੱਜ ਫਿਰ ਚੱਲ ਉਹ ਕੁਦਰਤੀ ਜਦੋਂ ਗੁੜ ਲੈ ਕੇ ਘਰੇ ਆਈਆਂ ਤੇ ਉਹ ਦੂ ਬਸ ਪੰਜ ਸੱਤ ਮਿੰਟ ਹੀ ਮਗਰੋਂ ਮੇਰਾ ਬੇਟਾ ਆ ਗਿਆ। ਤੇ ਜਿਵੇਂ ਵੀ ਮੈਂ ਸੋਚਦੀ ਹਾਂ ਵੀ ਜੇ ਆਪਾਂ ਦਿਲੋਂ ਕਿਸੇ ਨੂੰ ਪਿਆਰ ਕਰਦੇ ਹਾਂ, ਪੁੱਤਾਂ ਨੂੰ ਤਾਂ ਚੱਲ ਕਰਦਾ ਹੀ, ਕਿਸੇ ਨੂੰ ਵੀ ਆਪਾਂ ਕਈ ਵਾਰੀ ਐ ਸੋਚਦੇ ਹਾਂ ਵੀ ਮੇਰਾ ਜੀਅ ਕਰਦਾ ਮਿਲਣ ਨੂੰ, ਉਹ ਜ਼ਰੂਰ ਤੁਹਾਨੂੰ ਮਿਲੂਗਾ ਜੇ ਸੱਚੇ ਮਨ ਨਾਲ ਆਪਾਂ ਕਰਦੇ ਹਾਂ ਯਾਦ। ਤੇ ਉਹ ਕੁਦਰਤੀ ਆ ਗਿਆ। ਆਏ ਤਾਂ ਮੈਂ ਆਖਿਆ ਚੱਲ ਜੇ ਤੂੰ ਬਹਿ ਜਾਏਗਾ, ਉਹ ਆਉਣ ਸਾਰਾ ਤਾਂ ਮੈਂ ਰੋਟੀ ਖਾਣੀ ਆ। ਰੋਟੀ ਖਾ ਕੇ ਤੇ ਮੈਂ ਆਖਿਆ ਵੀ ਪੁੱਛ ਲਈਏ ਵੀ ਜੇ ਬਹਿ ਜੂਗਾ। ਜਿਸ ਕਰਨ ਨੂੰ ਮੈਂ ਆਖਿਆ ਪੁੱਛ ਖਾਂ, ਜੇ ਬਹਿ ਜੂਗਾ ਤਾਂ ਆਪਾਂ ਪੂੜੀ ਪਕਾ ਦਿੰਦੇ ਹਾਂ। ਤੇ ਉਹ ਆਂਹਦਾ ਚੱਲ ਮੈਂ ਬਹਿ ਜਾਊ, ਪੈ ਜਾਂਦਾ। ਉਹ ਚੱਲ ਪੈ ਗਿਆ ਤੇ ਅਸੀਂ ਦਵਾ ਦਵ ਲਾਹ ਕੇ ਤੇ ਕੀ ਵੀਹ ਮਿੰਟ ਲੱਗੇ ਲਾਹੁੰਦੀਆਂ ਨੂੰ ਸਾਨੂੰ, ਤੇ ਨਾਲ ਖੀਰ ਬਣਾ ਲਈ ਤੇ ਚੱਲ ਉਹਨੂੰ ਪੂੜੇ ਪਕਾ ਤੇ। ਵੀ ਮੈਂ ਇਹ ਸੋਚਦੀ ਹਾਂ ਵੀ ਜੇ ਤੁਸੀਂ ਸੱਚੇ ਦਿਲ ਨਾਲ ਕਿਸੇ ਨੂੰ ਯਾਦ ਕਰਦੇ ਆ ਤਾਂ ਉਹ ਜ਼ਰੂਰ ਬੰਦਾ ਮਿਲਦਾ, ਪਿਆਰ ਨਾਲ ਜ਼ਰੂਰ ਮਿਲੂਗਾ ਉਹ ਤੁਹਾਨੂੰ। ਤੇ ਫਿਰ ਅਸੀਂ ਪੂੜੇ ਪਕਾ ਕੇ ਉਹਨੂੰ ਆਪਦਾ ਫੜਾ ਤੇ ਫਿਰ ਉਹਨੇ ਜਾ ਕੇ ਬੱਚਿਆਂ ਨੂੰ ਦਿੱਤੇ ਤੇ ਦੇ ਕੇ ਉਹਨੇ ਫੋਟੋ ਵੀਡੀਓ ਬਣਾਈ। ਵੀਡੀਓ ਬਣਾ ਕੇ ਫਿਰ ਸਾਨੂੰ ਭੇਜੀ ਉਹਨਾਂ ਨੇ ਤੇ ਸਾਨੂੰ ਮੈਨੂੰ ਬਹੁਤ ਚੰਗਾ ਲੱਗਿਆ ਵੀ ਬੱਚੇ ਆਖੀ ਜਾਂਦੇ ਆ ਬੀਬੀ ਬਹੁਤ ਸਵਾਦ ਆ, ਭੂਆ ਜੀ ਬਹੁਤ ਸਵਾਦ ਆ, ਤੇ ਵੀ ਬਹੁਤ ਚੰਗੇ ਲੱਗੇ ਬੱਚੇ ਮੈਨੂੰ। ਵੀ ਆਪਦੇ ਬੱਚਾ ਬੱਚੇ ਤਾਂ ਸਾਰਿਆਂ ਨੂੰ ਪਿਆਰੇ ਹੁੰਦੇ ਆ, ਤੇ ਪਰ ਪੋਤੇ ਪੋਤੀਆਂ ਤਾਂ ਪੁੱਤਾਂ ਨਾਲੋਂ ਵੀ ਪਿਆਰੇ ਹੁੰਦੇ ਆ। ਤੇ ਅੱਜ ਮੇਰਾ ਮਨ ਬਹੁਤ ਖੁਸ਼ ਹੋਇਆ ਵੀ ਚੱਲ ਬੱਚਿਆਂ ਨੇ ਖੀਰ ਪੂੜੇ ਖਾ ਲਏ। ਤੇ ਵੈਸੇ ਤਾਂ ਸਾਰੀਆਂ ਮਾਵਾਂ ਨੂੰ ਐਂ ਲੱਗਦਾ ਹੁੰਦਾ ਵੀ ਬੱਚਿਆਂ ਨੂੰ ਖਵਾ ਕੇ ਤੇ ਮਾਂ ਨੂੰ ਸ਼ਾਂਤੀ ਮਿਲਦੀ ਹੈ, ਤੇ ਮਾਂ ਨੂੰ ਵੀ ਐਂ ਲੱਗਦਾ ਵੀ ਮੈਂ ਰੱਜ ਗਈ, ਵੀ ਮੈਂ ਆਪ ਹੀ ਰੱਜ ਗਈ। ਕਈ ਵਾਰੀ ਜੇ ਆਪਾਂ ਨੂੰ ਬੱਚੇ ਨਵਾ ਦਈਏ ਨਾ ਤਾਂ ਫਿਰ ਵੀ ਐਂ ਲੱਗੂ ਵੀ ਮਨ ਇੰਨਾ ਖੁਸ਼ ਹੋ ਜਾਂਦਾ, ਮੈਂ ਆਪ ਹੀ ਸਾਫ਼ ਹੋ ਗਈ, ਵੀ ਬੱਚੇ ਸਾਫ਼ ਕਰਤੇ ਨਵਾ ਕੇ। ਤੇ ਇਹ ਉਹੀ ਗੱਲ ਹੀ ਹੈ। ਤੇ ਮਾਵਾਂ ਦਾ ਦਿਲ ਹੀ ਐਂ ਬਣਾਇਆ ਹੁੰਦਾ ਬੱਚਿਆਂ ਵਾਸਤੇ, ਇਹ ਕੁਦਰਤ ਨੇ ਹੀ ਐਂ ਬਣਾਇਆ। ਤੇ ਇਹ ਮਾਂ ਪਿਓ ਵੀ ਕਿਸੇ ਹੇਜੀ ਨੇ ਬਣਾਏ ਆ। ਚਲੋ ਸਾਰਿਆਂ ਨੂੰ ਤੰਦਰੁਸਤ ਰੱਖੇ, ਸਭ ਦੇ ਬੱਚਿਆਂ ਨੂੰ ਤੰਦਰੁਸਤੀ ਰੱਖੇ ਪਰਮਾਤਮਾ। ਮਾਵਾਂ ਨੂੰ ਤਾਂ ਐਂ ਹੁੰਦਾ ਵੀ ਸਾਰੇ ਟ ਸਾਰਾ ਟੱਬਰ ਹੀ ਖਾਣ ਬਹਿ ਕੇ, ਪਰ ਚਰਨਜੀਤ ਦੇ ਬੱਚੇ ਆਏ ਸੀ ਪਹਿਲਾਂ, ਉਹ ਇੱਥੇ ਖਾ ਗਏ ਸੀ। ਤੇ ਪਰ ਫਿਰ ਮੇਰਾ ਚਰਨਜੀਤ ਤਾਂ ਰਹਿ ਗਿਆ ਨਾ ਖਾਣ ਮੰਨਿਓ। ਹੁਣ ਮੈਂ ਜਦੋਂ ਬਠਿੰਡੇ ਗਈ ਫਿਰ ਮੈਂ ਹੁਣ ਉਹਨੂੰ ਵੀ ਖਵਾ ਕੇ ਆਊਂ। ਇੱਕ ਪਲਕ ਰਹਿ ਗਈ, ਪਲਕ ਤਾਂ ਖਾ ਗਈ ਸੀ।
ਫਰਕ ਤਾਂ ਖਾ ਗਈ ਸੀ।
ਹਾਂ, ਪਲਕ ਤਾਂ ਖਾ ਗਈ ਸੀ। ਹਾਂ, ਹੁਣ ਮੈਂ ਗਈ ਜਦੋਂ ਤੇ ਫੇਰ ਬਣਾ ਕੇ ਸਾਰੇ ਪਰਿਵਾਰ ਨੂੰ ਖਵਾਉਂਗੀ। ਤੇ ਤੁਹਾਨੂੰ ਵੀ ਮਾਲਕ ਸੁੱਖ ਸਾਂਦ ਰੱਖੇ ਸੱਚੇ ਪਾਤਸ਼ਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।